ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਵਰ ਨੂੰ। ਅੱਜ ਸਾਡੇ ਦੀਦੀ ਹੋ ਗਏ ਨੇ ਰੈਡੀ। ਇਹ ਜਾ ਰਹੇ ਨੇ ਅੱਜ ਮਾਰਕੀਟ ਵਿੱਚ, ਕੁਝ ਸਮਾਨ ਲੈਣਾ ਸੀ ਇਹਨਾਂ ਨੇ। ਤੇ ਹੁਣ ਅਸੀਂ ਅੱਜ ਤੁਹਾਨੂੰ ਥੋੜੇ ਜਿਹੇ ਆਪਣੇ ਉਹ ਜਿਹੜਾ ਸੂਟ ਬਣਾਉਣ ਦਾ ਬਲੌਗ ਜਿਹੜਾ ਮਿਸ ਹੋ ਗਿਆ, ਤੇ ਇਸ ਕਰਕੇ ਆਪਾਂ ਹੁਣ ਜਿਹੜਾ ਵਾ ਤੁਹਾਨੂੰ ਸੂਟ ਥੋੜੇ ਜਿਹੇ ਟਾਈਮ ਤੱਕ ਸੂਟ ਦਿਖਾਵਾਂਗੇ। ਇਹਨੂੰ ਵਿੱਚ ਜੋੜ ਦੂੰਗੀ ਕਿਸ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੂਟ ਜਿਹੜੇ ਅਸੀਂ ਕੱਲ ਲੈ ਕੇ ਆਏ ਸੀ, ਪਰ ਅਸੀਂ ਬਲੌਗ ਜਿਹੜਾ ਸ਼ੂਟ ਨਹੀਂ ਕਰ ਪਾਏ। ਤੇ ਚਲੋ ਅਸੀਂ ਦਿਖਾਉਂਦੇ ਹਾਂ ਸੂਟ। ਆਹ ਜਿਹੜਾ ਸੂਟ ਹੈ, ਮਤਲਬ ਕਿ ਇਹ ਵਧੀਆ ਬਣਿਆ ਹੋਇਆ ਵਾ, ਜਿੱਦਾਂ ਕਿ ਕਾਟਨ ਦਾ ਵਾ, ਜਿੱਦਾਂ ਗਰਮੀਆਂ ਵਾਸਤੇ ਆ, ਪਾਰਟੀ ਵੀਅਰ ਥੋੜੇ ਹੋ ਜਾਂਦੇ ਆ। ਇਹ ਵੱਡੀ ਦੀਦੀ ਦਾ ਵਾ। ਸੇਮ ਡਿਜ਼ਾਈਨ ਸੇਮ, ਬਸ ਕਲਰ ਚੇਂਜ ਆ। ਇਹ ਛੋਟੀ ਦੀਦੀ ਦਾ ਵਾ। ਇਹ ਬਹੁਤ ਸੋਹਣਾ ਜਿੱਦਾਂ ਆ ਨਾਲ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਵਾ, ਪਿਓਰ ਦਾ ਦੁਪੱਟਾ, ਜਿੱਦਾਂ ਬਹੁਤ ਸੋਹਣਾ ਵਰਕ ਹੋਇਆ ਵਾ। ਤੇ ਇਹ ਇਹਦੇ ਨਾਲ ਇਦਾਂ ਪ੍ਰਿੰਟਡ ਸੂਟ ਆ ਤੇ ਕੱਪੜਾ ਵੀ ਇੰਨਾ ਪਿਆਰਾ ਵਾ ਨਾ, ਵਿਦਆਊਟ ਲਾਈਨਿੰਗ ਤੋਂ, ਜਿੱਦਾਂ ਗਰਮੀਆਂ ਵਿੱਚ ਆਪਾਂ ਜਿਹੜਾ ਵਾ ਇਹ ਸੂਟ ਪਾ ਸਕਦੇ ਆ। ਇਸ ਸੂਟ ਦਾ ਕਲਰ ਵੀ ਬਹੁਤ ਸੋਹਣਾ ਵਾ, ਵਾਈਨ ਜਿਹਾ ਕਲਰ ਹੈ। ਇਹ ਹੈਗਾ ਛੋਟੀ ਦੀਦੀ ਦਾ ਸੂਟ ਤੇ ਆਹ ਹੈਗਾ ਵਾ ਵੱਡੀ ਦੀਦੀ ਦਾ। ਸੇਮ ਇਹ ਵੀ ਉਹੀ ਚੀਜ਼ ਆ, ਥੋੜਾ ਜਿਹਾ ਕੱਪੜਾ ਵਾ ਇਹਦਾ ਤੇ ਇਹਦਾ ਵਰਕ ਹੋਇਆ ਵਾ, ਤਿੱਲੇ ਦਾ ਵਰਕ ਹੋਇਆ ਵਾ। ਤੇ ਆਹ ਦੁਪੱਟਾ ਵੀ ਜਿਹੜਾ ਨਾਲ ਬਹੁਤ ਸੋਹਣਾ ਬਣਿਆ ਵਾ। ਇਦਾਂ ਆਹ ਜਿਹੜਾ ਚੀਜ਼ ਜਿਹੜੀ ਹੈ ਇਹ ਬਾਰਡਰ ਆ, ਇਹਦਾ ਬਾਰਡਰ ਆ ਤੇ ਕੱਪੜਾ ਇੰਨਾ ਸੌਫਟ ਆ ਕਿ ਮਤਲਬ ਮਜ਼ਾ ਆ ਜਾਂਦਾ। ਆਪਾਂ ਕਿਤੇ ਜਾਣਾ ਹੋਵੇ, ਆਪਾਂ ਗਰਮੀਆਂ ਵਿੱਚ ਆਪਾਂ ਨੂੰ ਘੁਟਨ ਜਿਹੀ ਨਹੀਂ ਮਹਿਸੂਸ ਹੋਣੀ ਕਿ ਆਪਾਂ ਕੋਈ ਹੈਵੀ ਚੀਜ਼ ਪਾਈ ਆ। ਮਤਲਬ ਬਹੁਤ ਸੋਹਣੇ ਸੂਟ ਆ ਉਹਨਾਂ ਦੇ। ਹਾਂ, ਸਾਰੇ ਜਣੇ ਮੈਨੂੰ ਦੱਸਿਓ ਵੀ ਕਿ ਤੁਹਾਨੂੰ ਕਿਹੜਾ ਸੂਟ ਸਭ ਤੋਂ ਪਸੰਦ ਆਇਆ, ਦੀਦੀ ਦਾ ਪਸੰਦ ਆਇਆ ਕਿ ਮੇਰੀ ਜਠਾਣੀ ਦਾ ਕਿ ਮੇਰਾ ਕਿ ਸੇਜਲ ਦਾ। ਇਸ ਤੋਂ ਬਾਅਦ ਅੱਗੇ ਹੈਗਾ, ਆ ਹੈਗਾ ਵਾ ਮੇਰੀ ਜਠਾਣੀ ਦਾ ਸੂਟ। ਉਹ ਥੋੜੇ ਜਿਹੇ ਮਤਲਬ ਕਿ ਕਲਰ ਥੋੜਾ ਲਾਈਟ ਲਾਈਟ ਜਿੱਦਾਂ ਕਲਰ ਜ਼ਿਆਦਾ ਪਸੰਦ ਕਰਦੇ ਆ। ਆਹ ਦੁਪੱਟਾ ਵਾ, ਇਹ ਬਹੁਤ ਸੋਹਣਾ ਥ੍ਰੀ ਡੀ ਕਲਰ ਵਾਂਗੂ ਜਿੱਦਾਂ ਦੁਪੱਟਾ ਬਣਿਆ ਵਾ। ਆਹ ਦੇਖੋ ਦੁਪੱਟਾ ਕਿੰਨਾ ਸੋਹਣਾ ਵਾ ਤੇ ਇਹਦਾ ਸੂਟ ਵੀ ਜਿੱਦਾਂ ਕਿ ਤੁਹਾਨੂੰ ਮੈਂ ਇਹਦਾ ਦਿਖਾਉਂਦੀ ਆ। ਆਹ ਦੇਖੋ, ਆਹ ਸੂਟ ਵੀ ਬਹੁਤ ਸੋਹਣਾ ਬਣਿਆ, ਇਦਾਂ ਕੋਡੀਆਂ ਲੱਗੀਆਂ ਹੋਈਆਂ ਵਾ ਗਲੇ ਤੇ, ਇਸ ਤਰ੍ਹਾਂ ਮਤਲਬ ਬਣਿਆ ਵਾ ਪੂਰਾ ਸੂਟ। ਇਦਾਂ ਥੋੜਾ ਨੀਚੇ ਤੱਕ ਇਦਾਂ ਬਣਿਆ। ਆਹ ਨਾਲ ਦੁਪੱਟਾ ਹੈ, ਦੁਪੱਟਾ ਵੀ ਬਹੁਤ ਸੋਹਣਾ ਤੇ ਇੱਕਦਮ ਸੌਫਟ ਕੱਪੜਾ ਵਾ, ਦੁਪੱਟੇ ਦਾ ਵੀ ਤੇ ਸੂਟ ਦਾ ਵੀ। ਆਹ ਦੀਦੀ ਉਹਨਾਂ ਨੂੰ ਘਰ ਪਾਉਣ ਵਾਸਤੇ ਜਿੱਦਾਂ ਕਿ ਕਾਟਨ ਦੇ ਸੂਟ ਹੁੰਦੇ ਆ, ਜਿੱਦਾਂ ਕਾਟਨ ਦੀਆਂ ਚੁੰਨੀਆਂ ਹੁੰਦੀਆਂ, ਉਹਨਾਂ ਲਈ ਲੈ ਕੇ ਆਉਂਦੇ ਘਰ, ਕਿਉਂਕਿ ਜ਼ਿਆਦਾ ਕੰਫਰਟੇਬਲ ਆਪਾਂ ਘਰ ਵਿੱਚ ਹੀ ਹੁੰਦੇ ਆ। ਜਿੱਦਾਂ ਕਿ ਕੋਈ ਆਇਆ ਹੋਵੇ ਤਾਂ ਆਪਾਂ ਕਾਟਨ ਦੀ ਚੁੰਨੀਆਂ ਵਾਲੇ ਜਿਹੜੇ ਸੂਟ। ਪੂਰਾ ਗਰਲਿਸ਼ ਲੁੱਕ ਬਣਿਆ ਹੋਇਆ ਵਾ। ਇੱਦਾਂ ਦੁਪੱਟਾ, ਇੱਦਾਂ ਸ਼ਰਟ ਆ, ਆਹ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਵਾ ਦੁਪੱਟਾ। ਤੇ ਨਾਲ ਆ ਪਲਾ ਕੋਈ ਕਈ ਲੜਕੀਆਂ ਜਿੱਦਾਂ ਪਲਾਜੋ ਵੀ ਸਟਿਚ ਕਰਵਾ ਸਕਦੀਆਂ ਤੇ ਜਿੱਦਾਂ ਸਲਵਾਰ ਵੀ। ਆਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਵਾ।
ਤੇ ਆਹ ਸੂਟ ਤੇ ਤੁਸੀਂ ਦੇਖਿਆ ਹੀ ਹੋਣਾ ਮੇਰੇ ਬਲੌਗ ਵਿੱਚ, ਮੈਨੂੰ ਇਦਾਂ ਦਾ ਸੂਟ ਜਿਹੜਾ ਪਾਇਆ ਸੇਮ ਟੂ ਸੇਮ ਉਹ ਕਲਰ ਜਿਹੜਾ ਵਾ ਵੱਡੀ ਦੀਦੀ ਨੂੰ। ਇਹ ਵੱਡੀ ਦੀਦੀ ਦਾ ਵਾ, ਆਹ ਛੋ ਆਹ ਛੋਟੀ ਦੀਦੀ ਦਾ। ਆਹ ਦੋ ਸੂਟ ਹੈਗੇ ਆ ਇਹ ਮੰਮੀ ਦੇ, ਇੱਕ ਆਹ ਸੂਟ ਤੇ ਇੱਕ ਆਹ ਵਾਲਾ ਸੂਟ। ਇਹ ਵੀ ਤੁਹਾਨੂੰ ਥੋੜਾ ਰਿਵੀਲ ਕਰ ਦਿੰਦੇ ਆ। ਇਦਾਂ ਬਣਿਆ ਹੈ ਮੰਮੀ ਦਾ ਸੂਟ। ਉਹ ਕਹਿੰਦੇ ਸੀ ਕਿ ਮੈਨੂੰ ਹੈਵੀ ਕੋਈ ਵਰਕ ਵਾਲਾ ਸੂਟ ਨਹੀਂ ਚਾਹੀਦਾ, ਮੇਰੇ ਕੋਲ ਮਤਲਬ ਗਰਮੀ ਵਿੱਚ ਬਿਲਕੁਲ ਹੀ ਜਿਹੜੇ ਆ ਉਹ ਸੂਟ ਮੈਂ ਨਹੀਂ ਪਾ ਸਕਦੀ, ਇਸ ਕਰਕੇ ਉਹਨਾਂ ਦਾ ਵੀ ਕਾਟਨ ਦਾ ਵਾ, ਇਹਦਾ ਨਾਲ ਸਲਵਾਰ ਹੈ, ਆਹ ਨਾਲ ਦੁਪੱਟਾ ਹੈ। ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ ਵਾ। ਇਹ ਸਾਰੇ ਸੂਟ ਜਿਹੜੇ ਆ ਇਹ ਮੇਰੀ ਪਸੰਦ ਦੇ ਆ, ਪਰ ਪੈਸੇ ਜਿਹੜੇ ਉਹ ਦੀਦੀ ਉਹਨਾਂ ਨੇ ਲਾਏ ਆ। ਆਹ ਮੰਮੀ ਦਾ ਸੂਟ ਆ, ਇੱਦਾਂ ਮਤਲਬ ਬਾਰਡਰ ਬਣਿਆ ਵਾ ਤੇ ਪਿਓਰ ਕਾਟਨ ਦਾ ਜਿਹੜਾ ਸੂਟ ਆ, ਇੱਕਦਮ ਠੰਡਾ ਸੂਟ ਆ ਕਿ ਬਿਲਕੁਲ ਵੀ ਜਿਹੜਾ ਵਾ ਉਹ ਗਰਮੀ ਨਹੀਂ ਲੱਗਦੀ। ਜਿੱਦਾਂ ਘਰ ਵੀ ਪਾ ਸਕਦੇ ਆਪਾਂ, ਗੁਰਦੁਆਰੇ ਜਾਣਾ ਹੋਵੇ ਤਾਂ ਵੀ ਪਾ ਸਕਦੇ ਆ। ਦੁਪੱਟਾ ਇੱਕਦਮ ਸੋਫਟ ਦੁਪੱਟਾ ਵਾ। ਆ ਦੇਖੋ,
ਹਮ ਪਿਓਰ ਕਾਟਨ।
ਇਹ ਹੈਗੇ ਸੀ ਮੰਮੀ ਪਿਓਰ ਕਾਟਨ ਹੈ ਨਾ ਜੈਸਿਕਾ? ਠੀਕ ਹੈ। ਇਹ ਆ ਗਿਆ ਅੰਤਰਪ੍ਰੀਤ ਕੌਰ ਜੀ ਦਾ ਸੂਟ। ਤੁਹਾਨੂੰ ਤੇ ਪਤਾ ਹੀ ਆ, ਮੈਨੂੰ ਥੋੜ੍ਹੇ ਜਿਹੇ ਜਿਹੜਾ ਵਰਕ ਪਰਲ ਵਰਕ ਹੋਇਆ ਹੋਵੇ ਜਾਂ ਕੁਛ ਹੈਵੀ ਵਿੱਚ ਥੋੜ੍ਹਾ ਮੈਨੂੰ ਜ਼ਿਆਦਾ ਪਸੰਦ ਹੈ। ਰਿਵਿਊਵਰ ਆਹ ਹੈਗਾ ਜੀ ਮੇਰਾ ਸੂਟ, ਆਹ ਦੇਖੋ। ਤੇ ਆਹ ਹੈਗਾ ਜੀ ਨਾਲ ਪਲਾਜੋ ਬਣਾ ਸਕਦੇ ਆ, ਸਲਵਾਰ ਬਣਾ ਸਕਦੇ ਆ। ਤੇ ਇਹਦੇ ਨਾਲ ਹੀ ਤੁਹਾਨੂੰ ਮੈਂ ਇੱਕਦਮ ਖੋਲ ਕੇ ਦਿਖਾਉਂਦਾ। ਆਹ ਹੈਗਾ ਜੀ ਮੇਰਾ ਸੂਟ, ਆਹ ਦੇਖੋ, ਇੱਦਾਂ ਇਹ ਅਨਸਟਿਚ ਹੈ। ਆਹ ਇਹਦਾ ਘੇਰਾ ਬਣਿਆ ਹੋਇਆ ਵਾ, ਆਹ ਦੇਖੋ ਘੇਰੇ ਤੇ ਜਿੱਦਾਂ ਪੂਰੀਆਂ
ਇਹਨੂੰ ਕੀ ਹੋਇਆ?
ਮੋਤੀ ਮੋਤੀ ਹੈ ਜੈਸਿਕਾ, ਮੋਤੀ ਲੱਗੇ ਹੋਏ ਆ, ਬਾਰਡਰ ਬਣਿਆ।
ਇਹਨੂੰ ਇਹਨੂੰ ਕੀ ਹੋਇਆ? ਥੱਲੇ ਡਿੱਗ ਗਿਆ।
ਹੂੰ ਇਹ ਪੱਕੇ ਕਰਨ ਵਾਲੇ ਹੁੰਦੇ ਆ।
ਥੱਲੇ ਨਿਕਲ ਗਿਆ।
ਆਹ ਦੇਖੋ, ਇੱਦਾਂ ਬਾਹਾਂ ਵੀ ਬਹੁਤ ਸੋਹਣੀਆਂ, ਪਾਕਿਸਤਾਨੀ ਸਟਾਈਲ ਦੀਆਂ ਬਾਹਾਂ ਬਣੀਆਂ ਵਾ।
ਮੇਰੇ ਮੰਮਾ ਨੂੰ ਵੀ ਪਾਕਿਸਤਾਨੀ ਸੂਟ ਪਸੰਦ ਨੇ।
ਤੇਰੀ ਮੰਮਾ ਨੂੰ ਵੀ ਪਸੰਦ ਆ ਇੱਦਾਂ ਪਾਕਿਸਤਾਨੀ ਜਿਹੜੇ ਅੱਜ ਕੱਲ੍ਹ ਚੱਲਦੇ ਆ, ਉਹ ਬਾਹਾਂ ਬਣੀਆਂ ਬਾਜੂ।
ਕੀ ਸੋਹਣਾ।
ਇਹਦਾ ਗਲਾ ਜਿਹੜਾ ਬਹੁਤ ਸੋਹਣਾ ਵਾ। ਇਹ ਸ਼ਰਟ ਹੋ ਗਈ। ਆਹ ਹੈਗਾ ਜੀ ਇਹਦਾ ਦੁਪੱਟਾ, ਆਹ ਦੇਖੋ ਦੁਪੱਟਾ ਵੀ ਕਿੰਨਾ ਸੋਹਣਾ ਇਹਦਾ। ਆਹ ਦੇਖੋ ਇਹਦਾ ਦੁਪੱਟਾ ਵੀ ਜਿਹੜਾ ਉਸ ਤੇ ਵੀ ਇੱਦਾਂ ਪੂਰੀ ਕਿਨਾਰੀ ਲਾਈ ਹੋਈ ਹੈ।
ਬਸ।
ਆਹ ਦੇਖੋ ਦੁਪੱਟਾ ਵੀ ਹੈ ਇੱਕਦਮ ਗਰਮੀਆਂ 'ਚ ਕੋਈ ਭਾਰਾ ਨਹੀਂ, ਹਲਕਾ ਫੁਲਕਾ ਦੁਪੱਟਾ ਹੈ। ਆਹ ਦੇਖੋ, ਆਹ ਲਿਆ ਜੀ ਸੇਜਲ ਦਾ ਸੂਟ। ਸੇਜਲ ਕਹਿ ਰਹੇ ਸੀ, ਮੰਮਾ, ਇੱਕ ਮੈਂ ਵੀ ਪਲਾਜੋ ਸੂਟ ਬਣਾਉਣਾ, ਜਿੱਦਾਂ ਕਿ ਉਹਦੇ ਵਾਸਤੇ ਵੀ ਕਾਟਨ ਦਾ ਆਹ ਸ਼ਰਟ ਸ਼ਰਟ ਪਲਾਜੋ ਪਲਾਜੋ ਤੇ ਆ ਨਾਲ ਦੁਪੱਟਾ। ਹੁਣ ਤੁਸੀਂ ਸਾਰਿਆਂ ਨੂੰ ਦੱਸਣਾ ਵਾ ਕਿ ਕਿਹਦਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਲੱਗਾ, ਕਿਉਂਕਿ ਸੂਟ ਤੇ ਵੈਸੇ ਸਾਰੇ ਸੋਹਣੇ ਆ, ਪਰ ਤੁਸੀਂ ਆਪਣੀ ਰਾਏ ਜਿਹੜੀ ਹੈ ਜ਼ਰੂਰ ਕਮੈਂਟ ਬਾਕਸ ਵਿੱਚ ਕਰਨੀ ਆਪਣੀ। ਤੇ ਸੋ ਸੋ ਮਿਲਦੇ ਆ, ਬਾਏ ਬਾਏ, ਬਾਏ ਬਾਏ।